ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik ਸਵੇਰਾ ਟੀਵੀ, ਮੈਂ ਨਿਰਮਲ ਕੁਮਾਰ। ਹੁਸ਼ਿਆਰਪੁਰ ਦੀ ਘਟਨਾ ਬਾ ਪਿੰਡ ਕੱਟੂ ਵਿਖੇ ਮਤਾ ਪਾਇਆ ਗਿਆ। ਸਾਡੇ ਨਾਲ ਸਰਪੰਚ ਸਾਹਿਬ। ਅ, ਸਰ, ਕੀ ਨਾਮ ਤੁਹਾਡਾ, ਕੀ ਕਹਿਣਾ ਜਦੋਂ ਮਤਾ ਪਾਇਆ ਗਿਆ ਜੀ?
ਮੇਰਾ ਨਾਮ ਕਰਨੈਲ ਸਿੰਘ ਆ ਜੀ। ਅਸੀਂ ਇੱਕ ਨੰਬਰ ਤੇ ਮਤਾ ਇਹ ਪਾਇਆ ਕਿ ਪਿੰਡ ਦਾ ਕੋਈ ਵੀ ਲੜਕਾ ਲੜਕੀ ਕੋਰਟ ਮੈਰਿਜ ਵਿਆਹ ਕਰਾਉਂਦੇ ਆ, ਪਤਨੀ ਪਤੀ ਪਤਨੀ ਦੇ ਤੌਰ ਤੇ ਪਿੰਡ ਵਿੱਚ ਰਹਿਣਗੇ ਤਾਂ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਉਹਨਾਂ ਦਾ ਸਾਰੇ ਪਿੰਡ ਵੱਲੋਂ, ਪੰਚਾਇਤ ਵੱਲੋਂ ਪੂਰਾ ਬਾਈਕਾਟ ਕੀਤਾ ਜਾਵੇਗਾ। ਨੰਬਰ ਦੋ ਤੇ ਪਿੰਡ ਵਿੱਚ ਕੋਈ ਲੜਕਾ ਲੜਕੀ ਕੋਈ ਵੀ ਨਸ਼ਾ ਵੇਚਦਾ, ਨਸ਼ਾ ਕਰਦਾ ਜਾਂ ਕੋਈ ਚੋਰੀ ਆਦਿ ਕਰਦਾ, ਉਹਦਾ ਸਾਰਾ ਨਗਰ ਉਹਨਾਂ ਦੀ ਕੋਈ ਹਮਾਇਤ ਨਹੀਂ ਕਰੇਗਾ। ਪਿੰਡ ਦਾ ਸਰਪੰਚ, ਨੰਬਰਦਾਰ, ਮੈਂਬਰ ਉਹਨਾਂ ਦੀ ਕੋਈ ਵੀ ਜ਼ਮਾਨਤ ਨਹੀਂ ਦੇਵੇਗਾ। ਤੀਜਾ ਮਤਾ ਇਹ ਪਾਇਆ ਕਿ ਕੋਈ ਵੀ ਪ੍ਰਵਾਸੀ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਜਿਹੜੇ ਰਹਿੰਦੇ ਆ ਪਹਿਲਾਂ ਤਿੰਨ ਚਾਰ ਪਰਿਵਾਰ, ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣਗੇ ਅਤੇ ਆਧਾਰ ਕਾਰਡ ਚੈੱਕ ਕਰਾ ਕੇ ਫਿਰ ਉਹਨਾਂ ਦਾ ਅੱਗੇ ਅ, ਫੈਸਲਾ ਲਵਾਂਗੇ ਅਸੀਂ। ਇੱਕ ਰੇਹੜੀ ਵਾਲਾ ਕੁਲਚਿਆਂ ਦੀ ਰੇਹੜੀ ਲਾ ਰਿਹਾ, ਉਹਦੇ ਦੋ ਆਧਾਰ ਕਾਰਡ ਬਣੇ ਆ। ਉਹਦਾ ਇੱਕ ਪੰਜਾਬ ਦਾ ਆਧਾਰ ਕਾਰਡ ਬਣਿਆ, ਇੱਕ ਯੂਪੀ ਦਾ ਬਣਿਆ ਹੋਇਆ। ਉਹ ਅਸੀਂ ਚੈੱਕਅਪ ਕਰਾ ਕੇ ਪ੍ਰਸ਼ਾਸਨ ਨੂੰ ਦੇਵਾਂਗੇ ਅਸੀਂ।
ਜਿਹੜੇ ਪਹਿਲਾਂ ਸੀਰੀ ਰਹਿੰਦੇ ਜੱਟਾਂ ਦੇ ਘਰੇ ਜਾਂ ਨਵੇਂ ਆਣਗੇ, ਉਹਨੂੰ ਕਿਵੇਂ ਦੇਖਿਆ ਜਾਵੇ?
ਜਿਹੜੇ ਜੇ ਕੋਈ ਜ਼ਿਮੀਂਦਾਰ ਭਰਾ, ਕਿਸਾਨ ਭਰਾ ਕੋਈ ਸੀਰੀ ਪਾਲੀ ਕਾਮਾ ਰੱਖੂਗਾ ਤਾਂ ਉਹਨੂੰ ਉਹਦੀ ਜ਼ਿੰਮੇਵਾਰੀ ਹੋਵੇਗੀ। ਜੇ ਕੋਈ ਨਫਾ ਨੁਕਸਾਨ ਹੁੰਦਾ, ਉਹ ਆਪ ਖੁਦ ਜ਼ਿੰਮੇਵਾਰ ਹੋਵੇਗਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿ ਰਿਹਾ ਗਾ ਵੀ ਇਹ ਜਿਹੜਾ ਮਤਾ ਪਾਇਆ ਬਹੁਤ ਵਧੀਆ ਪਾਇਆ ਗਿਆ ਹੈ, ਪਿੰਡ ਦੀ ਸਹਿਮਤੀ ਨਾਲ ਪਾਇਆ ਗਿਆ ਹੈ। ਅਤੇ ਜੋ ਕੋਈ ਮੁੰਡਾ ਕੁੜੀ ਪਿੰਡ ਦਾ ਵਿਆਹ ਕਰਾਉਂਦਾ, ਕੋਰਟ ਮੈਰਿਜ ਕਰਾਉਂਦਾ, ਉਹਨੂੰ ਪਿੰਡ ਦੇ ਵਿੱਚ ਰਹਿਣ ਦਾ ਹੱਕ ਨਹੀਂ ਹੈਗਾ, ਉਹਨਾਂ ਦਾ ਸੰਪੂਰਨ ਬਾਈਕਾਟ ਕੀਤਾ ਜਾਊਗਾ। ਦੂਜਾ ਨਸ਼ਿਆਂ ਦੇ ਸੰਬੰਧ 'ਚ ਹੈ, ਜੋ ਨਸ਼ਾ ਵੇਚਦਾ ਜਾਂ ਖਾਂਦਾ ਫੜਿਆ ਜਾਂਦਾ ਤਾਂ ਉਹਦੇ ਨਾਲ ਪਿੰਡ ਨਗਰ ਪੰਚਾਇਤ ਜਾਂ ਨੰਬਰਦਾਰ ਉਹਨਾਂ ਨੂੰ ਜ਼ਮਾਨਤ 'ਤੇ ਨਹੀਂ ਜਾਊਗਾ। ਤੀਜਾ ਪ੍ਰਵਾਸੀਆਂ ਦਾ, ਪ੍ਰਵਾਸੀਆਂ ਦੇ ਜਿਹੜੇ Aadhaar card, PAN card, voter card ਅਸੀਂ ਬੰਦ ਕਰਤੇ ਬਣਾਉਣੇ, ਅੱਗੇ ਅੱਗੇ ਨਹੀਂ ਬਣਾਵਾਂਗੇ। ਜਿਹੜੇ ਬਣੇ ਆ ਉਹਨਾਂ ਨੇ ਵੈਰੀਫਿਕੇਸ਼ਨ ਕਰਾਵਾਂਗੇ।
ਲੱਗਦਾ ਅੱਜ ਪਿੰਡ ਕੱਟੂ ਨੇ ਕਦਮ ਕ- ਚੱਕਿਆ, ਗਾਹਾਂ ਵਾਲੇ ਪ- ਪੂਰੇ ਪੰਜਾਬ ਭਰ ਚੱਕਣ ਦੀ।
ਚੱਕਣੇ ਚਾਹੀਦੇ ਜੀ ਸਾਰੇ ਪੰਜਾਬ ਨੂੰ ਇਹਦੇ ਵਿੱਚ ਸੰਬੰਧ 'ਚ, ਤਾਂ ਫੇਰ ਹੀ ਕ੍ਰਾਈਮ ਘਟੂਗਾ।
ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ?
ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦਾ ਬੈਕਗਰਾਊਂਡ ਚੈੱਕ ਕਰਿਆ ਕਰੇ ਆਧਾਰ ਕਾਰਡ ਤੋਂ ਅਤੇ ਸਾਰਾ ਇਨਕੁਆਇਰੀ ਹੋਵੇ ਆਧਾਰ ਕਾਰਡ ਵਗੈਰਾ ਲੈ ਕੇ ਅਤੇ ਪੈਨ ਕਾਰਡ ਵਗੈਰਾ ਲੈ ਕੇ। ਜੇ ਬੈਕਗਰਾਊਂਡ ਇਹਨਾਂ ਦਾ ਥੋੜ੍ਹਾ ਵੀਕ ਚੱਲਦਾ ਤਾਂ ਇਹਨਾਂ ਨੂੰ ਪਿੰਡ 'ਚੋਂ ਨਿਕਾਲ ਦਿੱਤਾ ਜਾਵੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਬਾਈ ਜੀ ਸਾਡੇ ਪਿੰਡ ਦੇ ਆੜ੍ਹਤੀਆਂ ਨੂੰ ਵੀ ਇਹੀ ਗੱਲ ਕਹਾਂਗੇ ਵੀ ਮਤਲਬ ਕਿ ਬਾਈ ਜੀ, ਇਹ ਜੇ ਹੁਣ ਆਪਾਂ ਸੀਜ਼ਨ ਦੇ ਤੌਰ 'ਤੇ ਆਪਾਂ ਨੂੰ ਨਹੀਂ ਵੀ ਸਰਦਾ ਹੈ ਨਾ, ਆਪਾਂ ਨੂੰ ਰੱਖਣੇ ਪੈਂਦੇ ਨੇ ਪ੍ਰਵਾਸੀ। ਇਹਨਾਂ ਦੀ ਬਤੌਰ ਜ਼ਿੰਮੇਵਾਰੀ ਤੁਸੀਂ ਆਪਣੀ ਆਪਦੇ ਆਪਦੇ ਰੱਖੋ, ਮਤਲਬ ਕਿ ਇਹਨਾਂ ਦੇ ਆਇਡੈਂਟੀ ਕਾਰਡ ਜਾਂ ਕੋਈ ਆਧਾਰ ਕਾਰਡ ਵਗੈਰਾ ਦਾ ਪੂਰਾ ਮਤਲਬ ਕਿ ਵੇਰਵਾ ਰੱਖੋ ਕੋਲੇ। ਕੱਲ੍ਹ ਨੂੰ ਜੇ ਕੋਈ ਇਹੋ ਜਿਹੀ ਪਿੰਡ ਦੇ ਵਿੱਚ ਆਪਣੇ ਘਟਨਾ ਹੁੰਦੀ ਆ, ਨਾ ਤਾਂ ਉਹਨਾਂ ਨੂੰ ਫੜਨਾ ਸੌਖਾ, ਨਾ ਸਾਨੂੰ ਪੰਚਾਇਤ ਨੂੰ ਵੀ, ਮਤਲਬ ਕਿ ਇਹਦੇ ਵਿੱਚ ਸੌਖਾ ਹੋ ਜਾਂਦਾ।
ਜਿਹੜਾ ਮਤਾ ਪਾਇਆ, ਰਲ ਮਿਲ ਕੇ ਪਾਇਆ ਗਿਆ ਸਰ?
ਰਲ ਮਿਲ ਕੇ ਜੀ, ਸਾਰੇ ਅਸੀਂ ਨਗਰ ਨੇ ਪਾਇਆ, ਸਾਡੇ ਬੱਚੇ ਬੱਚੇ ਨੇ ਪਾਇਆ, ਸਾਡੇ ਬਜ਼ੁਰਗ ਬੈਠੇ ਨੇ ਸਾਰੇ ਲਵੇ ਅਤੇ ਮਤਲਬ ਕਿ ਸਾਡੇ ਭੈਣ ਭਰਾਵਾਂ ਨੇ, ਅਸੀਂ ਸਭ ਨੇ, ਸਰਪੰਚ ਸਾਹਿਬ ਨੇ ਬਹੁਤ ਸਿਆਣੇ ਨੇ, ਆਹ ਸਾਡੇ ਮੈਂਬਰ ਸਾਹਿਬ ਦਰਸ਼ਨ ਸਾਹਿਬ ਇਹ ਬਹੁਤ ਸਿਆਣੇ ਨੇ, ਇਹ ਵੀਰ ਵੀ ਸਾਡੇ ਮੈਂਬਰ ਸਾਹਿਬ ਨੇ ਬਹੁਤ ਸਿਆਣੇ ਨੇ। ਅਸੀਂ ਸਾਰਿਆਂ ਨੇ ਰਲ ਕੇ ਇਕੱਲੇ ਇਕੱਲੇ ਨੇ ਬਹਿ ਕੇ ਪੂਰੀ ਰੀਝ ਨਾਲ ਪਾਇਆ ਜੀ। ਇਹ ਮਤਾ ਸੋਚ ਸਮਝ ਕੇ ਪਾਇਆ, ਕੋਈ ਮਤਲਬ ਕਿ ਐਂ ਨਹੀਂ ਪਾਇਆ ਵੀ ਇਕੱਲਿਆਂ ਨਹੀਂ ਬਹਿ ਕੇ ਪਾਤਾ, ਠੀਕ ਹੈ। ਸਾਰੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਅਸੀਂ ਪਿੰਡ ਦੇ ਗੁਰਦੁਆਰਾ ਸਾਹਿਬ, ਅੰਦਰਲਾ ਗੁਰਦੁਆਰਾ ਸਾਹਿਬ ਦੇ ਕੋਲੇ ਖੜ੍ਹ ਕੇ ਅਸੀਂ ਰਿਲੀਜ਼ ਕੀਤਾ ਜੀ ਬਕਾਇਦਾ ਮਤਾ, ਮਤਲਬ ਕਿ ਊਈਂ ਨਹੀਂ ਪਾਇਆ ਗਿਆ ਜੀ। ਇਹ ਇਕੱਲੀ ਕਿਤੇ ਪੰਚਾਇਤ ਨੇ ਜਾਂ ਸਰਪੰਚ ਨੇ ਜਾਂ ਮੈਂਬਰ ਨੇ ਜਾਂ ਕਿਸੇ ਕਿਸੇ ਦੇ ਮਤਲਬ ਕਿ ਕੋਈ ਵੀ ਮਤਲਬ ਇਕੱਲੇ ਕਿਸੇ ਨੇ ਵੀ ਨਹੀਂ ਪਾਇਆ ਗਿਆ ਜੀ।
ਤੇ ਚੋਰੀ ਦੀ ਗੱਲ ਕਰੀਏ ਜੀ?
ਚੋਰੀ ਜੀ ਦੇਖੋ, ਇਹ ਕ੍ਰਾਈਮ ਅਤੇ ਚੋਰੀ ਹੈ ਜਿਹੜੀ, ਇਹ ਪ੍ਰਵਾਸੀਆਂ ਦੇ ਨਾਲ ਹੀ ਬਹੁਤ ਵੱਧਦੀ ਹੈ। ਜੇ ਪ੍ਰਵਾਸੀਆਂ 'ਤੇ ਆਪਾਂ ਨੱਥ ਪਾਵਾਂਗੇ, ਥੋੜ੍ਹਾ ਜਿਹਾ ਇਹਨਾਂ 'ਤੇ ਕੰਟਰੋਲ ਕਰਾਂਗੇ, ਤਾਂ ਚੋਰੀ ਦਾ ਬਹੁਤ ਜ਼ਿਆਦਾ ਹੀ ਫਰਕ ਪਵੇਗਾ, ਬਹੁਤ ਜ਼ਿਆਦਾ ਪਵੇਗਾ, ਜੇ ਇਹਨਾਂ ਨੂੰ ਮਤਲਬ ਕਿ ਆਪਾਂ ਪੁੱਛ ਗਿੱਛ ਕੇ ਰਹੀਏ। ਆਹ ਦੇਖੋ, ਆਹ ਗਿੱਦੜ ਗੁੱਦੜ ਮਾਰ ਜੇ ਨੇ ਜੀ, ਇੱਥੇ ਆਪਣੇ ਆਪਾਂ ਬਿਠਾ ਲੈਂਦੇ ਹਾਂ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ, ਆਧਾਰ ਕਾਰਡ ਵਗੈਰਾ ਨਹੀਂ ਹੁੰਦਾ, ਚੱਕਦੇ ਨੇ ਜੁੱਲੀ ਉੱਥੇ ਬਹਿ ਜਾਂਦੇ ਨੇ, ਚੱਕਦੇ ਨੇ ਜੁੱਲੀ ਉੱਥੇ ਬਹਿ ਜਾਂਦੇ ਨੇ। ਇਹਨਾਂ ਦਾ ਐਂ ਨਹੀਂ ਪਤਾ ਵੀ ਕੀ ਚੱਕ ਕੇ ਲੈ ਜਾਣ, ਕੀ ਸਾਡੀਆਂ ਮਾਵਾਂ ਭੈਣਾਂ ਨੂੰ ਇਹ ਸੰਘਾ ਕੇ ਕੀ ਕੁਛ ਕਰਕੇ ਲੈ ਜਾਣ, ਠੀਕ ਹੈ। ਅਸੀਂ ਤਾਂ ਬਤੌਰ ਇਹਨਾਂ ਦਾ ਵੀ ਬਾਈਕਾਟ ਕਰਨੇ ਗਾ, ਅੱਗੇ ਤੋਂ ਗਾਂਹ ਇਹਨਾਂ ਦਾ ਵੀ ਅਸੀਂ ਪਿੰਡ ਦੇ ਵਿੱਚ ਬਾਈਕਾਟ ਕਰਾਂਗੇ ਜੀ। ਅਸੀਂ ਸਾਰੇ ਮਤੇ ਪਾਵਾਂਗੇ ਸਰਪੰਚ ਸਾਹਿਬ ਨਾਲ ਰਲ ਕੇ। ਆਹ ਜਿਹੜਾ ਮਤਾ ਪਾਇਆ, ਅਸੀਂ ਸਭ ਨੇ ਰਲ ਕੇ ਪਾਇਆ ਸਰਪੰਚ ਸਾਹਿਬ ਨਾਲ। ਸਾਡੇ ਸਰਪੰਚ ਬਹੁਤ ਸਿਆਣੇ ਨੇ, ਇਹੋ ਜਿਹੀ ਗੱਲ ਨਹੀਂ ਜੀ, ਸਾਡੇ ਮੈਂਬਰ ਸਾਹਿਬ ਬਹੁਤ ਸਿਆਣੇ ਨੇ, ਆਹ ਬਤੌਰ ਸਾਡੇ ਬਜ਼ੁਰਗ ਨੇ ਬਹੁਤ ਸਿਆਣੇ ਬੈਠੇ ਨੇ, ਇਹਨਾਂ ਨਾਲ ਸਾਰਿਆਂ ਨਾਲ ਅਸੀਂ ਰਲ ਕੇ ਮਤਾ ਸਾਂਝਾ ਕੀਤਾ।
ਇਹ ਸਨ ਪਿੰਡ ਕੱਟੂ ਦੇ ਲੋਕ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਨਿਰਮਲ ਕੁਮਾਰ। ਹੁਸ਼ਿਆਰਪੁਰ ਦੀ ਘਟਨਾ ਬਾਅਦ ਪਿੰਡ ਕੱਟੂ ਵਿਖੇ ਮਤਾ ਪਾਇਆ ਗਿਆ। ਸਾਡੇ ਨਾਲ ਸਰਪੰਚ ਸਾਹਿਬ। ਅ, ਸਰ, ਕੀ ਨਾਮ ਤੁਹਾਡਾ, ਕੀ ਕਹਿਣਾ ਜਦੋਂ ਮਤਾ ਪਾਇਆ ਗਿਆ ਜੀ?
ਮੇਰਾ ਨਾਮ ਕਰਨੈਲ ਸਿੰਘ ਆ ਜੀ। ਅਸੀਂ ਇੱਕ ਨੰਬਰ ਤੇ ਮਤਾ ਇਹ ਪਾਇਆ ਕਿ ਪਿੰਡ ਦਾ ਕੋਈ ਵੀ ਲੜਕਾ ਲੜਕੀ ਕੋਰਟ ਮੈਰਿਜ ਵਿਆਹ ਕਰਾਉਂਦੇ ਆ, ਪਤਨੀ ਪਤੀ ਪਤਨੀ ਦੇ ਤੌਰ 'ਤੇ ਪਿੰਡ ਵਿੱਚ ਰਹਿਣਗੇ ਤਾਂ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਉਹਨਾਂ ਦਾ ਸਾਰੇ ਪਿੰਡ ਵੱਲੋਂ, ਪੰਚਾਇਤ ਵੱਲੋਂ ਪੂਰਾ ਬਾਈਕਾਟ ਕੀਤਾ ਜਾਵੇਗਾ। ਨੰਬਰ ਦੋ 'ਤੇ ਪਿੰਡ ਵਿੱਚ ਕੋਈ ਲੜਕਾ ਲੜਕੀ ਕੋਈ ਵੀ ਨਸ਼ਾ ਵੇਚਦਾ, ਨਸ਼ਾ ਕਰਦਾ ਜਾਂ ਕੋਈ ਚੋਰੀ ਆਦਿ ਕਰਦਾ, ਉਹਦਾ ਸਾਰਾ ਨਗਰ ਉਹਨਾਂ ਦੀ ਕੋਈ ਹਮਾਇਤ ਨਹੀਂ ਕਰੇਗਾ। ਪਿੰਡ ਦਾ ਸਰਪੰਚ, ਨੰਬਰਦਾਰ, ਮੈਂਬਰ ਉਹਨਾਂ ਦੀ ਕੋਈ ਵੀ ਜ਼ਮਾਨਤ ਨਹੀਂ ਦੇਵੇਗਾ। ਤੀਜਾ ਮਤਾ ਇਹ ਪਾਇਆ ਕਿ ਕੋਈ ਵੀ ਪ੍ਰਵਾਸੀ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਜਿਹੜੇ ਰਹਿੰਦੇ ਆ ਪਹਿਲਾਂ ਤਿੰਨ ਚਾਰ ਪਰਿਵਾਰ, ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣਗੇ ਅਤੇ ਆਧਾਰ ਕਾਰਡ ਚੈੱਕ ਕਰਾ ਕੇ ਫਿਰ ਉਹਨਾਂ ਦਾ ਅੱਗੇ ਫੈਸਲਾ ਲਵਾਂਗੇ ਅਸੀਂ। ਇੱਕ ਰੇਹੜੀ ਵਾਲਾ ਕੁਲਚਿਆਂ ਦੀ ਰੇਹੜੀ ਲਾ ਰਿਹਾ, ਉਹਦੇ ਦੋ ਆਧਾਰ ਕਾਰਡ ਬਣੇ ਆ। ਉਹਦਾ ਇੱਕ ਪੰਜਾਬ ਦਾ ਆਧਾਰ ਕਾਰਡ ਬਣਿਆ, ਇੱਕ ਯੂਪੀ ਦਾ ਬਣਿਆ ਹੋਇਆ। ਉਹ ਅਸੀਂ ਚੈੱਕਅਪ ਕਰਾ ਕੇ ਪ੍ਰਸ਼ਾਸਨ ਨੂੰ ਦੇਵਾਂਗੇ ਅਸੀਂ।
ਜਿਹੜੇ ਪਹਿਲਾਂ ਸੀਰੀ ਰਹਿੰਦੇ ਜੱਟਾਂ ਦੇ ਘਰੇ ਜਾਂ ਨਵੇਂ ਆਣਗੇ, ਉਹਨੂੰ ਕਿਵੇਂ ਦੇਖਿਆ ਜਾਵੇ?
ਜਿਹੜੇ ਜੇ ਕੋਈ ਜ਼ਿਮੀਂਦਾਰ ਭਰਾ, ਕਿਸਾਨ ਭਰਾ ਕੋਈ ਸੀਰੀ ਪਾਲੀ ਕਾਮਾ ਰੱਖੂਗਾ ਤਾਂ ਉਹਨੂੰ ਉਹਦੀ ਜ਼ਿੰਮੇਵਾਰੀ ਹੋਵੇਗੀ। ਜੇ ਕੋਈ ਨਫਾ ਨੁਕਸਾਨ ਹੁੰਦਾ, ਉਹ ਆਪ ਖੁਦ ਜ਼ਿੰਮੇਵਾਰ ਹੋਵੇਗਾ ਉਹਦੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿ ਰਿਹਾ ਗਾ ਵੀ ਇਹ ਜਿਹੜਾ ਮਤਾ ਪਾਇਆ ਬਹੁਤ ਵਧੀਆ ਪਾਇਆ ਗਿਆ ਹੈ, ਪਿੰਡ ਦੀ ਸਹਿਮਤੀ ਨਾਲ ਪਾਇਆ ਗਿਆ ਹੈ ਅਤੇ ਜੋ ਕੋਈ ਮੁੰਡਾ ਕੁੜੀ ਪਿੰਡ ਦਾ ਵਿਆਹ ਕਰਾਉਂਦਾ, ਕੋਰਟ ਮੈਰਿਜ ਕਰਾਉਂਦਾ, ਉਹਨੂੰ ਪਿੰਡ ਦੇ ਵਿੱਚ ਰਹਿਣ ਦਾ ਹੱਕ ਨਹੀਂ ਹੈਗਾ, ਉਹਨਾਂ ਦਾ ਸੰਪੂਰਨ ਬਾਈਕਾਟ ਕੀਤਾ ਜਾਊਗਾ। ਦੂਜਾ ਨਸ਼ਿਆਂ ਦੇ ਸੰਬੰਧ 'ਚ ਹੈ, ਜੋ ਨਸ਼ਾ ਵੇਚਦਾ ਜਾਂ ਖਾਂਦਾ ਫੜਿਆ ਜਾਂਦਾ ਤਾਂ ਉਹਦੇ ਨਾਲ ਪਿੰਡ ਨਗਰ ਪੰਚਾਇਤ ਜਾਂ ਨੰਬਰਦਾਰ ਉਹਨਾਂ ਨੂੰ ਜ਼ਮਾਨਤ 'ਤੇ ਨਹੀਂ ਜਾਊਗਾ। ਤੀਜਾ ਪ੍ਰਵਾਸੀਆਂ ਦਾ, ਪ੍ਰਵਾਸੀਆਂ ਦੇ ਜਿਹੜੇ Aadhaar card, PAN card, voter card ਅਸੀਂ ਬੰਦ ਕਰਤੇ ਬਣਾਉਣੇ, ਅੱਗੇ ਅੱਗੇ ਨਹੀਂ ਬਣਾਵਾਂਗੇ। ਜਿਹੜੇ ਬਣੇ ਆ ਉਹਨਾਂ ਨੂੰ ਵੈਰੀਫਿਕੇਸ਼ਨ ਕਰਾਵਾਂਗੇ।
ਲੱਗਦਾ ਜੇ ਪਿੰਡ ਕੱਟੂ ਨੇ ਕਦਮ ਕ- ਚੱਕਿਆ, ਗਾਹਾਂ ਵਾਲੇ ਪੈ- ਪੂਰੇ ਪੰਜਾਬ ਭਰ ਚੱਕਣਾ ਚਾਹੀਦਾ।
ਚੱਕਣੇ ਚਾਹੀਦੇ ਜੀ ਸਾਰੇ ਪੰਜਾਬ ਨੂੰ ਇਹਦੇ ਵਿੱਚ ਸੰਬੰਧ 'ਚ, ਤਾਂ ਫੇਰ ਹੀ ਕ੍ਰਾਈਮ ਘਟੂਗਾ।
ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦਾ ਬੈਕਗਰਾਊਂਡ ਚੈੱਕ ਕਰਿਆ ਕਰੇ ਆਧਾਰ ਕਾਰਡ ਤੋਂ ਅਤੇ ਸਾਰਾ ਇਨਕੁਆਇਰੀ ਹੋਵੇ ਆਧਾਰ ਕਾਰਡ ਵਗੈਰਾ ਲੈ ਕੇ ਅਤੇ ਪੈਨ ਕਾਰਡ ਵਗੈਰਾ ਲੈ ਕੇ। ਜੇ ਬੈਕਗਰਾਊਂਡ ਇਹਨਾਂ ਦਾ ਥੋੜ੍ਹਾ ਵੀਕ ਚੱਲਦਾ ਤਾਂ ਇਹਨਾਂ ਨੂੰ ਪਿੰਡ 'ਚੋਂ ਨਿਕਾਲ ਦਿੱਤਾ ਜਾਵੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਾਈ ਜੀ ਸਾਡੇ ਪਿੰਡ ਦੇ ਆੜ੍ਹਤੀਆਂ ਨੂੰ ਵੀ ਇਹੀ ਗੱਲ ਕਹਾਂਗੇ ਵੀ ਮਤਲਬ ਕਿ ਬਾਈ ਜੀ ਇਹ ਜੇ ਹੁਣ ਆਪਾਂ ਸੀਜ਼ਨ ਦੇ ਤੌਰ 'ਤੇ ਆਪਾਂ ਨੂੰ ਨਹੀਂ ਵੀ ਸਰਦਾ ਹੈ ਨਾ, ਆਪਾਂ ਨੂੰ ਰੱਖਣੇ ਪੈਂਦੇ ਨੇ ਪ੍ਰਵਾਸੀ। ਇਹਨਾਂ ਦੀ ਬਤੌਰ ਜ਼ਿੰਮੇਵਾਰੀ ਤੁਸੀਂ ਆਪਣੀ ਆਪਦੇ ਆਪਦੇ ਰੱਖੋ, ਮਤਲਬ ਕਿ ਇਹਨਾਂ ਦੇ ਆਇਡੈਂਟੀ ਕਾਰਡ ਜਾਂ ਕੋਈ ਆਧਾਰ ਕਾਰਡ ਵਗੈਰਾ ਦਾ ਪੂਰਾ ਮਤਲਬ ਕਿ ਵੇਰਵਾ ਰੱਖੋ ਕੋਲੇ। ਕੱਲ੍ਹ ਨੂੰ ਜੇ ਕੋਈ ਇਹੋ ਜਿਹੀ ਪਿੰਡ ਦੇ ਵਿੱਚ ਆਪਣੇ ਘਟਨਾ ਹੁੰਦੀ ਆ, ਨਾ ਤਾਂ ਉਹਨਾਂ ਨੂੰ ਫੜਨਾ ਸੌਖਾ, ਨਾ ਸਾਨੂੰ ਪੰਚਾਇਤ ਨੂੰ ਵੀ ਮਤਲਬ ਕਿ ਇਹਦੇ ਵਿੱਚ ਸੌਖਾ ਹੋ ਜਾਂਦਾ।
ਜਿਹੜਾ ਮਤਾ ਪਾਇਆ, ਰਲ ਮਿਲ ਕੇ ਪਾਇਆ ਗਿਆ ਸਰ?
ਰਲ ਮਿਲ ਕੇ ਜੀ ਸਾਰੇ ਅਸੀਂ ਨਗਰ ਨੇ ਪਾਇਆ, ਸਾਡੇ ਬੱਚੇ ਬੱਚੇ ਨੇ ਪਾਇਆ, ਸਾਡੇ ਬਜ਼ੁਰਗ ਬੈਠੇ ਨੇ ਸਾਰੇ ਲਵੇ, ਅਤੇ ਮਤਲਬ ਕਿ ਸਾਡੇ ਭੈਣ ਭਰਾਵਾਂ ਨੇ, ਅਸੀਂ ਸਭ ਨੇ, ਸਰਪੰਚ ਸਾਹਿਬ ਨੇ ਬਹੁਤ ਸਿਆਣੇ ਨੇ, ਆਹ ਸਾਡੇ ਮੈਂਬਰ ਸਾਹਿਬ ਦਰਸ਼ਨ ਸਾਹਿਬ ਇਹ ਬਹੁਤ ਸਿਆਣੇ ਨੇ, ਇਹ ਵੀਰ ਵੀ ਸਾਡੇ ਮੈਂਬਰ ਸਾਹਿਬ ਨੇ ਬਹੁਤ ਸਿਆਣੇ ਨੇ।
ਅਸੀਂ ਸਾਰਿਆਂ ਨੇ ਰਲ ਕੇ ਇਕੱਲੇ ਇਕੱਲੇ ਨੇ ਬਹਿ ਕੇ ਪੂਰੀ ਰੀਝ ਨਾਲ ਪਾਇਆ ਜੀ ਇਹ ਮਤਾ, ਸੋਚ ਸਮਝ ਕੇ ਪਾਇਆ, ਕੋਈ ਮਤਲਬ ਕਿ ਐਂ ਨਹੀਂ ਪਾਇਆ ਵੀ ਇਕੱਲਿਆਂ ਨਹੀਂ ਬਹਿ ਕੇ ਪਾਤਾ, ਠੀਕ ਹੈ। ਸਾਰੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਅਸੀਂ ਪਿੰਡ ਦੇ ਗੁਰਦੁਆਰਾ ਸਾਹਿਬ, ਅੰਦਰਲਾ ਗੁਰਦੁਆਰਾ ਸਾਹਿਬ ਦੇ ਕੋਲੇ ਖੜ੍ਹ ਕੇ ਅਸੀਂ ਰਿਲੀਜ਼ ਕੀਤਾ ਜੀ ਬਕਾਇਦਾ ਮਤਾ, ਮਤਲਬ ਕਿ ਊਈਂ ਨਹੀਂ ਪਾਇਆ ਗਿਆ ਜੀ ਇਹ ਇਕੱਲੀ ਕਿਤੇ ਪੰਚਾਇਤ ਨੇ ਜਾਂ ਸਰਪੰਚ ਨੇ ਜਾਂ ਮੈਂਬਰ ਨੇ ਜਾਂ ਕਿਸੇ ਕਿਸੇ ਦੇ ਮਤਲਬ ਕਿ ਕੋਈ ਵੀ ਮਤਲਬ ਇਕੱਲੇ ਕਿਸੇ ਨੇ ਵੀ ਨਹੀਂ ਪਾਇਆ ਗਿਆ ਜੀ।
ਤੇ ਚੋਰੀ ਦੀ ਗੱਲ ਕਰੀਏ?
ਚੋਰੀ ਜੀ ਦੇਖੋ, ਇਹ ਕ੍ਰਾਈਮ ਤੇ ਚੋਰੀ ਹੈ ਜਿਹੜੀ, ਇਹ ਪ੍ਰਵਾਸੀਆਂ ਦੇ ਨਾਲ ਹੀ ਬਹੁਤ ਵੱਧਦੀ ਹੈ। ਜੇ ਪ੍ਰਵਾਸੀਆਂ 'ਤੇ ਆਪਾਂ ਨੱਥ ਪਾਵਾਂਗੇ, ਥੋੜ੍ਹਾ ਜਿਹਾ ਇਹਨਾਂ 'ਤੇ ਕੰਟਰੋਲ ਕਰਾਂਗੇ, ਤਾਂ ਚੋਰੀ ਦਾ ਬਹੁਤ ਜ਼ਿਆਦਾ ਹੀ ਫਰਕ ਪਵੇਗਾ, ਬਹੁਤ ਜ਼ਿਆਦਾ ਪਵੇਗਾ। ਜੇ ਇਹਨਾਂ ਨੂੰ ਮਤਲਬ ਕਿ ਆਪਾਂ ਪੁੱਛ ਗਿੱਛ ਕੇ ਰਹੀਏ। ਆਹ ਦੇਖੋ, ਆਹ ਗਿੱਦੜ ਗੁੱਦੜ ਮਾਰ ਜੇ ਨੇ ਜੀ, ਇੱਥੇ ਆਪਣੇ ਆਪਾਂ ਬਿਠਾ ਲੈਂਦੇ ਹਾਂ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ, ਆਧਾਰ ਕਾਰਡ ਵਗੈਰਾ ਨਹੀਂ ਹੁੰਦਾ, ਚੱਕਦੇ ਨੇ ਜੁੱਲੀ ਉੱਥੇ ਬਹਿ ਜਾਂਦੇ ਨੇ, ਚੱਕਦੇ ਨੇ ਜੁੱਲੀ ਉੱਥੇ ਬਹਿ ਜਾਂਦੇ ਨੇ। ਇਹਨਾਂ ਦਾ ਇਹ ਨਹੀਂ ਪਤਾ ਵੀ ਕੀ ਚੱਕ ਕੇ ਲੈ ਜਾਣ, ਕੀ ਸਾਡੀਆਂ ਮਾਵਾਂ ਭੈਣਾਂ ਨੂੰ ਇਹ ਸੰਘਾ ਕੇ ਕੀ ਕੁਛ ਕਰਕੇ ਲੈ ਜਾਣ, ਠੀਕ ਹੈ। ਅਸੀਂ ਤਾਂ ਬਤੌਰ ਇਹਨਾਂ ਦਾ ਵੀ ਬਾਈਕਾਟ ਕਰਨੇ ਗਾ, ਅੱਗੇ ਤੋਂ ਗਾਂਹ ਇਹਨਾਂ ਦਾ ਵੀ ਅਸੀਂ ਪਿੰਡ ਦੇ ਵਿੱਚ ਬਾਈਕਾਟ ਕਰਾਂਗੇ ਜੀ। ਅਸੀਂ ਸਾਰੇ ਮਤੇ ਪਾਵਾਂਗੇ ਸਰਪੰਚ ਸਾਹਿਬ ਨਾਲ ਰਲ ਕੇ। ਆਹ ਜਿਹੜਾ ਮਤਾ ਪਾਇਆ ਅਸੀਂ ਸਭ ਨੇ ਰਲ ਕੇ ਪਾਇਆ ਸਰਪੰਚ ਸਾਹਿਬ ਨਾਲ। ਸਾਡੇ ਸਰਪੰਚ ਬਹੁਤ ਸਿਆਣੇ ਨੇ, ਇਹੋ ਜਿਹੀ ਗੱਲ ਨਹੀਂ ਜੀ, ਸਾਡੇ ਮੈਂਬਰ ਸਾਹਿਬ ਬਹੁਤ ਸਿਆਣੇ ਨੇ, ਆਹ ਬਤੌਰ ਸਾਡੇ ਬਜ਼ੁਰਗ ਨੇ, ਬਹੁਤ ਸਿਆਣੇ ਬੈਠੇ ਨੇ, ਇਹਨਾਂ ਨਾਲ ਸਾਰਿਆਂ ਨਾਲ ਅਸੀਂ ਰਲ ਕੇ ਮਤਾ ਸਾਂਝਾ ਕੀਤਾ।
ਇਹ ਸਨ ਪਿੰਡ ਕੱਟੂ ਦੇ ਲੋਕ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.